Tarn Taran ਦੇ ਵਿੱਚ ਬਾਈ ਇਲੈਕਸ਼ਨ ਹੋ ਰਹੀ ਹੈ ਤੇ ਅੱਜ ਜਿਹੜੀਆਂ ਨੇ ਵੋਟਾਂ ਪੈ ਰਹੀਆਂ ਨੇ, ਇਸ ਨੂੰ ਲੈ ਕੇ ਨਿਰੰਤਰ ਸਵੇਰ ਤੋਂ ਹੀ ਕਵਰੇਜ ਜਾਰੀ ਹੈ। ਔਰ ਇਸ ਵਕਤ ਅਸੀਂ ਮੌਜੂਦ ਹਾਂ ਤਰਨਤਾਰਨ ਦੇ ਪਿੰਡ ਮਿਆਂਪੁਰ ਦੇ ਵਿੱਚ, ਜਿੱਥੇ ਇੱਕ ਤੁਹਾਨੂੰ ਦਿਲਚਸਪ ਤਸਵੀਰ ਦਿਖਾਉਂਦੇ ਆ ਤੇ ਪਿੰਡ ਦਾ ਏਕਤਾ ਵੀ ਕਹਿ ਸਕਦੇ ਆ। ਇਹ ਇਸ ਵਕਤ ਇੱਕੋ ਹੀ ਬੂਥ akali dal ਦਾ ਇੱਥੇ ਲੱਗਾ ਹੋਇਆ ਹੈ। akali dal ਤੋਂ ਹਾਲਾਂਕਿ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੋਣੀ ਨੇ ਔਰ ਇਹ ਸਾਰਾ ਪਿੰਡ ਜਿਹੜਾ ਇੱਕ ਥਾਂ ਜਿਹੜਾ VOTING ਕਰ ਰਿਹਾ, ਇੱਕ ਹੀ ਬੂਥ ਲੱਗਾ ਹੈ akali dal ਦਾ। ਇਸ ਦੇ ਨਾਲ ਅੰਦਰ ਵੀ ਜਿਹੜਾ ਪੋਲਿੰਗ ਏਜੰਟ ਜਿਹੜੇ ਨੇ ਸ਼੍ਰੋਮਣੀ akali dal ਦੇ ਹੀ ਬੈਠੇ ਹੋਏ ਨੇ ਔਰ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤਕਰੀਬਨ 1500 ਦੇ ਕਰੀਬ ਵੋਟ ਜਿਹੜੀ ਇਸ ਪਿੰਡ ਦੀ ਦੱਸੀ ਜਾ ਰਹੀ ਹੈ ਔਰ ਜਿਹੜੀ ਵੋਟ ਪੋਲ ਹੈ ਉਹ ਦੱਸਿਆ ਜਾ ਰਿਹਾ ਕਿ 12 1250 ਦੇ ਕਰੀਬ ਜਿਹੜੀ ਵੋਟ ਪੋਲ ਇੱਥੇ ਹੁੰਦੀ ਹੈ। ਔਰ ਇਸ ਵਕਤ ਪਿੰਡ ਦੇ ਵਿੱਚ ਮੌਜੂਦ ਆ ਔਰ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ akali dal ਦਾ ਬੂਥ ਲੱਗਾ ਹੋਇਆ ਹੈ ਅਤੇ VOTING ਜਿਹੜੀ ਚੱਲ, ਪਹਿਲਾਂ ਸ਼ੁਰੂਆਤ ਇਹਨਾਂ ਤੋਂ ਕਰ ਲੈਂਦੇ ਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇੱਕੋ ਹੀ ਤੁਹਾਡੇ ਪਿੰਡ 'ਚ ਬੂਥ ਲੱਗਾ akali dal ਦਾ, ਕੀ ਇਹ ਕਾਰਨ ਕਹਿ ਸਕਦੇ ਹਾਂ ਆਪਾਂ ਕਿ ਦੂਸਰੀਆਂ ਪਾਰਟੀਆਂ ਦੇ ਬੂਥ ਹੀ ਨਹੀਂ ਗਏ?
ਬਿਲਕੁਲ ਜੀ, ਇੱਥੇ ਇੱਕ ਤਰਫਾ ਹੀ ਆ। ਸ਼੍ਰੋਮਣੀ akali dal ਦੇ ਜੋ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਨੇ, ਉਹਨਾਂ ਨੂੰ ਇੱਕ ਤਰਫਾ ਵੋਟ ਸ਼੍ਰੋਮਣੀ akali dal ਦੇ ਵਿੱਚ ਤਕੜੀ ਨੂੰ ਪੈ ਰਹੀਆਂ ਨੇ ਤੇ ਇੱਕ ਤਰਫਾ ਇੱਥੇ ਬੂਥ ਲੱਗਾ ਹੋਇਆ, ਹੋਰ ਕੋਈ ਨਾ ਕੋਈ ਏਜੰਟ ਹੈ, ਨਾ ਕੋਈ ਨਹੀਂ ਇੱਥੇ। ਸਿਰਫ ਤੇ ਸਿਰਫ ਸ਼੍ਰੋਮਣੀ akali dal ਦੇ ਜੋ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਨੇ, ਉਹਨਾਂ ਨੂੰ ਵੋਟਾਂ ਪੈ ਰਹੀਆਂ ਨੇ। ਸਾਡੇ ਨਗਰ ਸਮੂਹ ਨਗਰ ਦੀਆਂ ਇੱਕ ਤਰਫਾ ਵੋਟਾਂ ਨੇ ਜੀ ਸਾਰੀਆਂ। ਸਾਡਾ ਏਕਾ ਹੈ ਸਾਰਿਆਂ ਦਾ ਹੀ। ਬਿਲਕੁਲ ਜੀ, ਹਾਂਜੀ।
ਬਿਲਕੁਲ, ਹੋਰ ਵੀ ਇੱਥੇ ਲੋਕ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਆਪਾਂ ਗੱਲ ਕਰ ਲਈਏ ਥੋੜੀ ਜੀ, ਬੂਥ ਜਿਹੜਾ ਇੱਥੇ ਤੁਹਾਡਾ ਸ਼੍ਰੋਮਣੀ akali dal ਦਾ ਹੀ ਲੱਗਾ ਹੋਇਆ, ਕੀ ਕਹਿਣਾ ਚਾਹੁੰਦੇ?
ਦੇਖੋ, ਉਹਦਾ ਇੱਕ ਹੀ ਕਾਰਨ ਹੈ ਕਿ ਸਾਡੇ ਪਿੰਡ ਨੇ ਸਾਰੇ ਇਕੱਠੇ ਹੋ ਕੇ ਸਲਾਹ ਕਰਕੇ ਸ਼ੁਰੂ ਤੋਂ ਇੱਕ ਬੰਨੇ ਚੱਲਦੇ ਆ। ਉਹਦਾ ਕਾਰਨ ਇਹ ਹੈ ਕਿ ਸਾਡੇ ਸਰਪੰਚ ਸਾਹਿਬ ਬੀਬੀ ਮਨਜੀਤ ਕੌਰ ਬਾਠ ਜੀ, ਉਹਨਾਂ ਦੀ ਰਹਿਨਮਾਈ ਹੇਠ ਸਾਰਾ ਇਕੱਠ ਕੀਤਾ। ਸਾਰੇ ਪਿੰਡ ਨੇ ਇੱਕ ਤਰਫਾ ਇਕੱਠ ਕਰਕੇ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਉਹਨੂੰ ਚੁਣਨ ਦਾ ਜਿਹੜਾ ਆ ਉਹ ਨਿਰਣੈ ਲਿਆ, ਤੇ ਉਹ ਤੁਹਾਡੇ ਸਾਹਮਣੇ ਇਸ ਟਾਈਮ।
ਅੱਛਾ ਜੀ, ਤੇ ਇੱਕ ਇਹ ਫਿਰ ਇੱਕ ਹੀ ਬੂਥ ਇੱਥੇ ਲੱਗਾ ਸਿਰਫ ਜੀ, ਤੇ ਪੋਲਿੰਗ ਏਜੰਟ ਵੀ ਅੰਦਰ ਇੱਕ ਹੀ?
ਵੇਖੋ, ਜਦੋਂ ਸਾਰੇ ਪਿੰਡ ਦਾ ਇਕੱਠ ਹੀ ਇੱਕ ਬੰਨੇ ਆ ਤੇ ਦੂਜੇ ਬਹਿਣ ਦਾ ਤਾਂ ਕੋਈ ਮਕਸਦ ਬਣਦਾ ਨਹੀਂ ਨਾ। ਇਹ ਏਕਾ ਜਿਹੜਾ ਆ ਉਹ ਤੁਹਾਡੇ ਸਾਹਮਣੇ ਆ।
ਤੇ ਫਿਰ ਬਾਕੀ ਕੋਈ ਲੀਡਰ ਜੇ ਆਪਾਂ ਗੱਲ ਕਰ ਲਈਏ ਸ਼੍ਰੋਮਣੀ akali dal ਤੋਂ ਇਲਾਵਾ ਜ਼ਰੂਰ ਇੱਥੇ ਆਏ ਕਿ ਨਹੀਂ?
ਨਹੀਂ, ਮੇਰੇ ਖਿਆਲ ਨਹੀਂ ਕੋਈ ਆਇਆ, ਨਹੀਂ, ਨਹੀਂ ਆਇਆ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਕ ਤਰਫਾ ਆਪਾਂ ਕਹਿ ਸਕਦੇ ਹਾਂ ਕਿ VOTING ਹੋ ਰਹੀ ਆ akali dal ਨੂੰ, ਕੀ ਕਹਿਣਾ ਚਾਹੁੰਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਾਰੇ ਪਿੰਡ ਦਾ ਇੱਕ ਤਰਫੀ ਇਕੱਠ ਆ, ਕਿਉਂਕਿ ਸਾਰਾ ਇਕੱਠ ਇੱਕ ਤਰਫੀ ਆ, ਇੱਕੋ ਬੂਥ ਲੱਗਾ ਇੱਥੇ, ਹੋਰ ਕੋਈ ਬੂਥ ਨਹੀਂ ਹੈਗਾ। ਕਿਉਂਕਿ ਸਰਪੰਚ ਸਾਹਿਬ ਦੀ ਸਾਡੇ ਸੰਯੋਗ ਆ ਸਾਰਿਆਂ ਦੇ ਨਾਲ, ਜੋ ਕਰਨਗੇ ਇੱਕੋ ਬੂਥ ਹੀ ਆ ਇੱਥੇ ਲੱਗਾ।
ਤੇ ਜਿਹੜੀ ਵੋਟ ਪੋਲ ਆ ਫਿਰ ਕਿੰਨੀ ਕੁ ਹੁੰਦੀ ਆ? ਜਿਵੇਂ ਮੈਂ ਦੱਸਿਆ ਕਿ 1500 ਦੇ ਕਰੀਬ ਵੋਟ ਆ।
1200-1300 ਦੇ ਤਕਰੀਬਨ ਵੋਟ ਹੋਊਗੀ ਪੋਲਿੰਗ।
ਹਾਂਜੀ ਹਾਂਜੀ।
ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਕਰ ਲੈਨੇ ਆ। ਬਜ਼ੁਰਗ ਵੀ ਇੱਥੇ ਮੌਜੂਦ ਨੇ। ਬਾਬਾ ਜੀ, ਇਹ ਸ਼ੁਰੂ ਤੋਂ ਏਕਾ ਇਦਾਂ ਹੀ ਚੱਲਦਾ ਆ ਰਿਹਾ ਜਾਂ ਕਿਸ ਤਰੀਕੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜੇ ਵੀ ਤੁਸੀਂ ਚੈਨਲ ਤੋਂ ਆਏ ਜੇ, ਮੈਂ ਤੁਹਾਡਾ ਧੰਨਵਾਦ ਕਰਦਾ। ਇਹ ਜੋ ਵੀ 2022 ਤੋਂ ਲੈ ਕੇ 2017 ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਆ, ਇਹ ਪਿੰਡ ਨੇ akali dal ਦਾ ਹੀ ਵੱਧ ਤੋਂ ਵੱਧ ਸਾਥ ਦਿੱਤਾ। ਸਾਡੇ ਪਿੱਛੇ ਸਾਬਕਾ ਸਰਪੰਚ ਸਰਦਾਰ ਸਰਜੀਤ ਸਿੰਘ, ਸਰਦਾਰ ਪਰਮਜੀਤ ਸਿੰਘ ਜਿਹੜੇ ਉਹ ਵੀ ਸ਼੍ਰੋਮਣੀ akali dal ਤੋਂ ਬੈਠੇ ਨੇ, ਉਹਨਾਂ ਦੀ ਬੜੀ ਤਗੜੀ ਦੇਣ ਰਹੀ ਆ। ਤੇ ਇਸ ਸਮੇਂ ਬੀਬੀ ਮਨਜੀਤ ਕੌਰ ਆ, ਏਸੀ ਭਾਈਚਾਰੇ ਤੋਂ ਜਿਸ ਤਰ੍ਹਾਂ ਐਤਕੀ ਸਾਡਾ ਪਿੰਡ ਰਿਜ਼ਰਵ ਸੀ, ਬੀਬੀ ਜੋਗਿੰਦਰ ਕੌਰ ਇਸ ਵਕਤ ਮੌਜੂਦਾ ਨੇ ਤੇ ਉਹ ਵੀ ਸਭਾ ਸੰਮਤੀ ਦੇ ਨਾਲ ਹੀ ਬਣੇ ਆ।
ਤੇ ਸ਼ੁਰੂ ਤੋਂ ਮਤਲਬ ਇਦਾਂ ਹੀ ਚੱਲਦਾ ਆ ਰਿਹਾ। ਔਰ ਤੁਹਾਨੂੰ ਇੱਕ ਤਸਵੀਰ ਦਿਖਾ ਦਿੰਦੇ ਕਿ ਕੁਝ ਹੀ ਦੂਰੀ ਤੇ ਇੱਥੇ ਪੋਲਿੰਗ ਸੈਂਟਰ ਮੌਜੂਦ ਹੈ ਔਰ ਗੱਲਬਾਤ ਕਰ ਰਹੇ ਨੇ। ਇਹ ਇਸ ਤਰੀਕੇ ਨਾਲ ਨੌਜਵਾਨੋ ਤੁਸੀਂ ਪਿੰਡ ਦੇ ਔਰ ਇਸ ਤਰੀਕੇ ਨਾਲ ਹੀ ਬੂਥ ਲੱਗਦੇ ਨੇ ਇੱਥੇ?
ਹਾਂਜੀ, ਇਸ ਤਰ੍ਹਾਂ ਦੇ ਲੱਗਦੇ ਆ।
ਅੱਗੇ ਆ ਜੀ। ਹਾਂਜੀ।
ਹਾਂਜੀ, ਅਕਾਲੀਆਂ ਦੇ ਇਸੇ ਤਰ੍ਹਾਂ ਬੂਥ ਲੱਗਦੇ ਆ ਜੀ, ਹੋਰ ਕਿਸੇ ਦਾ ਨਹੀਂ ਵੇਖ ਲੋ ਲੱਗਾ, ਸਿਰਫ ਅਕਾਲੀਆਂ ਦਾ ਹੀ ਹੈ ਜੀ।
ਇਸੇ ਸਿਰਫ akali dal.
ਹਾਂਜੀ।
ਬਿਲਕੁਲ akali dal ਦਾ ਇਹਨਾਂ ਦਾ ਕਹਿਣਾ ਕਿ ਬੂਥ ਲੱਗਾ। ਹੋਰ ਵੀ ਇੱਥੇ ਭਾਈ ਸਾਹਿਬ ਹੈ, ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ akali dal ਦਾ ਤੁਹਾਡੇ ਪਿੰਡ ਬੂਥ ਲੱਗਾ ਹੈ ਔਰ ਬਾਕੀ ਕਿਸੇ ਪਾਰਟੀ ਦਾ ਨਹੀਂ ਹੈ, ਕੀ ਇਸ ਤਰੀਕੇ ਨਾਲ ਹੀ ਇੱਥੇ ਚੱਲਦਾ?
ਇਦਾਂ ਚੱਲਦਾ ਵੀਰ ਜੀ, ਜੋ ਧੱਕਾ ਕਰਨਗੇ ਇਦਾਂ ਇਦਾਂ ਚੱਲੂ ਕੰਮ, ਜਿੱਦਾਂ ਸਹੀ ਲੱਗੇ।
ਹਾਂ, ਮਤਲਬ ਸ਼ੁਰੂ ਤੋਂ ਇਹ ਲੱਗਦਾ ਆ ਬੂਥ?
ਹਾਂਜੀ, ਜਿਹੜੀ ਜਿੱਧਰ ਅਸੀਂ ਹੋ ਗਏ ਸਾਰੇ ਬਸ ਉਧਰ ਹੀ ਰਹਿਣਾ, ਬਸ ਇੱਕ ਸਾਈਡ ਤੇ।
ਸਾਰੇ ਨਗਰ।
ਹਾਂ, ਦੂਜੀ ਸਾਈਡ ਤੇ ਨਹੀਂ ਜਾਣਾ ਕਿਸੇ ਨੇ, ਤੇ ਇਕੱਠ ਨਾਲ ਚੱਲਦੇ ਸਾਰੇ।
ਇੱਕ ਸਲਾਹ ਨਾਲ।
ਹਾਂਜੀ।
ਸਰਪੰਚ ਸਾਹਿਬ ਨੇ, ਸਾਡੇ ਸਰਪੰਚ ਸਾਹਿਬ ਜਿਹਦੇ ਚੱਲੇ, ਸਾਡੇ ਸਰਪੰਚ ਸਾਹਿਬ ਬੀਬੀ ਮਨਜੀਤ ਕੌਰ ਜੀ ਬਾਠ, ਇਹ ਪਰਿਵਾਰ ਜਿਹੜਾ ਹੈ, ਜਾਂ ਆਪ ਜੀ ਨੂੰ ਪਹਿਲਾਂ ਦੱਸਿਆ ਗਿਆ ਕਿ ਜਿਹੜੇ ਸ਼੍ਰੋਮਣੀ akali dal ਦੇ ਇੱਥੋਂ ਦੇ ਪਹਿਲੇ ਜਿਹੜੇ ਪੁਰਾਤਨ ਸਰਪੰਚ ਦੇ ਸਰਪੰਚ ਸਾਹਿਬ ਨੇ, ਸਾਰੇ ਹੀ ਅਸੀਂ akali dal ਦੇ ਨਾਲ ਜੁੜੇ ਹੋਏ ਹਾਂ। ਇਹ ਨਗਰ ਹੁਣ ਇਸ ਵਾਰ ਵੀ ਸਾਰਾ ਸ਼੍ਰੋਮਣੀ akali dal ਦੇ ਨਾਲ ਹੈ ਜੀ, ਇੱਕ ਤਰਫਾ ਵੋਟ ਪੈ ਰਹੀ ਜੀ।
ਬਿਲਕੁਲ ਇੱਕ ਤਰਫਾ ਇਸ ਪਿੰਡ ਦੇ ਵਿੱਚ ਵੋਟ ਪੈ ਰਹੀ ਆ ਔਰ ਤੁਹਾਨੂੰ ਤੇ ਤਸਵੀਰ ਵੀ ਦਿਖਾ ਦਿੰਦੇ ਕਿ ਉਹ ਸਾਹਮਣੀ ਸਾਈਡ ਜਿਹੜੀ ਆ VOTING centre ਬਣਾਇਆ ਗਿਆ ਔਰ ਵੀਰ ਹੋਣੀ ਲੱਗਦਾ ਵੋਟ ਕਾਸਟ ਕਰਕੇ ਆਏ ਨੇ। ਵੋਟ ਪਾ ਕੇ ਵੋਟ ਪਾਉਣ ਲਈ ਚੱਲੇ ਹੋ, ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਹਾਂਜੀ, ਮੈਂ ਵੋਟ ਪਾਉਣ ਚੱਲਿਆ।
ਵੋਟ ਪਾਉਣ ਚੱਲੇ ਹੋ?
ਹਾਂਜੀ।
ਤੇ ਇਹ ਫਿਰ ਇਸ ਤਰੀਕੇ ਨਾਲ ਤੁਸੀਂ ਨੌਜਵਾਨੋ ਪਿੰਡ ਦੇ ਇਸ ਤਰੀਕੇ ਨਾਲ ਚੱਲਦਾ ਸਾਰਾ?
ਹਾਂਜੀ, ਸਾਰਾ ਕੁਝ ਇਸ ਤਰੀਕੇ ਨਾਲ ਚੱਲਦਾ, ਬਹੁਤ ਵਧੀਆ ਕੰਮ ਚੱਲਦਾ ਪਿਆ। ਅਸੀਂ ਜੋ ਹੈ ਨਾ ਜੇ ਇੱਕ ਬੰਨੇ ਹੁੰਦੇ, ਹਾਂਜੀ, ਸਾਡੇ ਵਿਚਾਰ ਇਹ ਵਧੀਆ ਚੱਲਦੇ।
ਬਿਲਕੁਲ ਉਧਰ ਕਾਊਂਟਿੰਗ ਸੈਂਟਰ ਵਾਲੇ ਪਾਸੇ ਵੀ ਜਿਹੜੀ ਆ VOTING centre ਵਾਲੇ ਪਾਸੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿੱਥੇ ਪੋਲਿੰਗ ਏਜੰਟਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਇੱਕ ਹੀ ਪੋਲਿੰਗ ਏਜੰਟ ਜਿਹੜਾ ਹੈ ਬੈਠਾ ਹੋਇਆ ਅੰਦਰ। ਹਾਲਾਂਕਿ ਕਿਸੇ ਹੋਰ ਪਾਰਟੀ ਦਾ ਇੱਥੇ ਪੋਲਿੰਗ ਏਜੰਟ ਵੀ ਜਿਹੜਾ ਹੈ ਪਿੰਡ ਦੇ ਵਿੱਚ ਨਹੀਂ ਮੌਜੂਦ ਹੈ ਔਰ ਇੱਕ ਤਰਫਾ ਆਪਾਂ ਕਹਿ ਸਕਦੇ ਹਾਂ ਕਿ ਵੋਟ ਇਸ ਪਿੰਡ ਦੇ ਵਿੱਚ ਪੈ ਰਹੀ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਭੈਣਾਂ ਵੀ ਜਿਹੜੀਆਂ ਨੇ ਵੋਟ ਕਾਸਟ ਕਰਕੇ ਇੱਥੇ ਬਾਹਰ ਆ ਰਹੀਆਂ ਨੇ ਔਰ ਜਿਹੜੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਹਾਲਾਂਕਿ ਦੱਸਿਆ ਜਾ ਰਿਹਾ ਕਿ 1250 ਦੇ ਕਰੀਬ ਜਿਹੜੀ ਇਹਨਾਂ ਦਾ ਕਹਿਣਾ ਹੈ ਕਿ VOTING ਜਿਹੜੀ ਹੈ ਪੋਲ ਹੁੰਦੀ ਹੈ ਔਰ ਇੱਕੋ ਬੂਥ ਸਿਰਫ ਜਿਹੜਾ ਪਿੰਡ ਦੇ ਵਿੱਚ ਨਜ਼ਰ ਆਇਆ, ਸ਼੍ਰੋਮਣੀ akali dal ਦਾ ਬੂਥ ਲੱਗਾ ਹੈ ਔਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੋਣਾ ਦਾ ਉਹਨਾਂ ਦਾ ਕਹਿਣਾ ਕਿ ਇੱਥੇ ਜਿਹੜੀ ਆ ਵੋਟ ਉਹਨਾਂ ਨੂੰ ਕਾਸਟ ਹੋ ਰਹੀ ਹੈ। ਔਰ ਤੁਹਾਨੂੰ ਅੰਦਰ ਦੀ ਵੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਜਿਵੇਂ ਇੱਕ ਹੀ ਪੋਲਿੰਗ ਏਜੰਟ ਅੰਦਰ ਬੈਠਾ ਹੈ। ਇਹ ਸਾਹਮਣੀ ਸਾਈਡ ਦੀ ਤਸਵੀਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਹੋਰ ਪਾਰਟੀ ਦਾ ਜਿਹੜਾ ਕੋਈ ਵੀ ਨੁਮਾਇੰਦਾ ਜਾਂ ਕੋਈ ਵੀ ਹੋਰ ਵਰਕਰ ਇੱਥੋਂ ਨਹੀਂ ਮੌਜੂਦ ਹੈ। ਸਿਰਫ ਦੱਸਿਆ ਜਾ ਰਿਹਾ ਕਿ ਇਹ ਵੀ ਅਕਾਲੀ ਦਲ ਤੋਂ ਹੀ ਹਨ ਅਤੇ ਉਹਨਾਂ ਦਾ ਪੋਲਿੰਗ ਏਜੰਟ ਜਿਹੜਾ ਅੰਦਰ ਬੈਠਾ ਹੋਇਆ, ਇੱਕ ਹੀ ਪੋਲਿੰਗ ਏਜੰਟ ਹੈ ਔਰ ਇੱਕ ਤਰਫਾ ਜਿਹੜੀ ਵੋਟ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਆ ਕਾਸਟ ਹੋ ਰਹੀ ਹੈ। ਇਹ ਤਸਵੀਰਾਂ ਨੇ ਤਰਨਤਾਰਨ ਦੀਆਂ ਔਰ ਇੱਥੇ ਜਿਹੜੀ ਆ ਵੋਟ ਪੈ ਰਹੀ ਹੈ। ਔਰ ਇਹ ਇੱਕ ਦਿਲਚਸਪ ਤਸਵੀਰ ਇਸ ਕਰਕੇ ਸਾਹਮਣੇ ਆਈ ਕਿ ਮੀਆਂਪੁਰ 'ਚ ਸਿਰਫ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਹੀ ਬੂਥ ਅਤੇ ਪੋਲਿੰਗ ਏਜੰਟ ਬੈਠਾ ਹੈ ਅਤੇ ਵੋਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਕਹਿਣਾ ਕਿ ਪੈ ਰਹੀ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, News18।